ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਹਾਂ ਹਿਮਾਚਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਆਪਣੀ ਪਹਿਲੀ ਵੀਡੀਓ ਦੇ ਵਿੱਚ। ਆਜੋ ਮਿਲਦੇ ਹਾਂ। ਪਰਮਾਣੂ ਦੇ ਟੋਲ ਪਲਾਜ਼ੇ ਤੇ ਰੁਕ ਕੇ ਪੀਣ ਲੱਗੇ ਆ ਚਾਹ। ਹਾਂਜੀ ਸੁਖਪ੍ਰੀਤ ਜੀ, ਕਿਵੇਂ ਲੱਗ ਰਿਹਾ ਸਫ਼ਰ?
ਚਾਹ ਪੀ ਰਹੇ ਹਾਂ ਸ਼ਹਿਰ ਪਰਮਾਣੂ ਦੇ ਵਿੱਚ। ਐਨਰਜੀ ਡਾਊਨ ਹੋ ਜਾਂਦੀ ਹੈ ਫਿਰ ਬਿਸਕੁਟ ਖਾ ਕੇ, ਚਾਹ ਪੀ ਕੇ, ਫਿਰ ਲੱਭਦੇ ਹਾਂ ਕਮਰਾ ਕੁਮਰਾ, ਰਹਿੰਦੇ ਆ ਪਰਮਾਣੂ ਰਹਾਂਗੇ ਅੱਜ।
ਟੋਲ ਪਲਾਜ਼ੇ ਤੋਂ ਟੋਲ ਪਲਾਜ਼ੇ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਆ ਕੇ ਕੰਧ ਦੇ ਉੱਤੇ ਬਹੁਤ ਹੀ ਸੋਹਣਾ ਦ੍ਰਿਸ਼ ਬਣਾਇਆ ਹੋਇਆ ਹੈ ਤੇ ਦੇਖੋ ਕਿਆ ਖੂਬਸੂਰਤ ਦ੍ਰਿਸ਼ ਬਣਾਇਆ ਹੈ। ਪਰਮਾਣੂ ਤੋਂ ਦਸ ਕੁ ਕਿਲੋਮੀਟਰ ਆ ਕੇ ਆਪਾਂ ਨੂੰ ਇੱਕ ਹੋਟਲ ਮਿਲਿਆ, ਦਾ ਨੈਸਟ ਹੋਟਲ। ਇੱਥੇ ਲਿਆ ਰੂਮ ਤੇ ਇੱਥੇ ਆ ਬਣੀ ਹੋਈ ਆ ਮਾਰਕੀਟ, ਸਾਹਮਣੇ ਨਾਲ ਪੈਟਰੋਲ ਪੰਪ ਆ ਤੇ ਇੱਕ ਹੋਟਲ ਇੱਥੇ ਵੀ ਆ। ਇੱਥੇ ਵੀ ਤਕਰੀਬਨ ਰੂਮ ਵਗੈਰਾ ਮਿਲ ਜਾਂਦੇ ਨੇ। ਕਰਨ ਜਾ ਰਹੇ ਹਾਂ ਆਪਾਂ ਐਂਟਰੀ, ਤੁਹਾਨੂੰ ਦਿਖਾਉਨੇ ਆ ਆਪਾਂ ਨੇ ਕਿਹੜਾ ਰੂਮ ਲਿਆ। ਇਹ ਆ ਜੀ ਆਪਣਾ ਰੂਮ। ਵਧੀਆ ਰੂਮ ਆ, ਖੁੱਲ੍ਹਾ ਡੁੱਲਾ ਹੈਗਾ, ਸਾਫ ਸਫਾਈ ਆ ਵਧੀਆ। ਇੱਥੇ ਆਪਾਂ ਨੂੰ ਸਾਈਕਲ ਪਾਰਕ ਕਰਨ ਲਈ ਜਗ੍ਹਾ ਇਹਨਾਂ ਨੇ ਦੇਤੀ ਸਟੋਰ ਰੂਮ ਦੇ ਵਿੱਚ ਤੇ ਹੁਣ ਅਸੀਂ ਸਾਈਕਲ ਅੰਦਰ ਲਾ ਰਹੇ ਹਾਂ। ਰਾਤ ਆਪਾਂ ਰੁਕੇ ਸੀ ਹੋਟਲ, ਉੱਥੋਂ ਸਟਾਰਟ ਕਰਿਆ ਆਪਣਾ ਸਫ਼ਰ ਤੇ ਰਸਤੇ ਦੇ ਵਿੱਚ ਬਹੁਤ ਸੋਹਣਾ ਵਿਊ ਆਇਆ। ਦੇਖੋ, ਵੀਡੀਓ ਕਰਿਓ ਚੈੱਕ। ਦੇਖੋ, ਇੱਥੇ ਬਹੁਤ ਹੀ ਸੋਹਣਾ ਪਾਰਕ ਬਣਾਇਆ ਹੋਇਆ ਹੈ ਜਿੱਥੇ ਲਿਖਿਆ ਹੈ ਆਈ ਲਵ ਹਿਮਾਚਲ। ਬਹੁਤ ਸੋਹਣਾ ਵਿਊ ਹੈ, ਕਰੋ ਚੈੱਕ। ਛੋਟਾ ਜਿਹਾ ਜਵਾਕ ਬਹੁਤ ਹੀ ਨਜ਼ਾਰੇ ਨਾਲ ਜਾ ਰਿਹਾ ਉੱਤੇ।
ਬੈਠ ਕੇ ਪਾਰਕ ਦੇ ਵਿੱਚ ਗਾਣਾ ਗੁੰਗੁਣਾ ਰਿਹਾ, ਬਹੁਤ ਹੀ ਸੋਹਣਾ ਲੱਗਿਆ ਮੈਨੂੰ। ਮੈਂ ਥੋੜਾ ਉਹਦੇ ਲਈ ਥੋੜੀ ਉਹਦੀ ਵੀਡੀਓ ਬਣਾਈ ਆ। ਤੇ ਦੇਖੋ ਪਾਰਕ ਦਾ ਵਿਊ। ਤੇ ਇੱਥੇ ਆਪਾਂ ਰਸਤੇ ਦੇ ਵਿੱਚ ਰੁਕੇ ਸੀ, ਇੱਥੇ ਸਲੋਪ ਪ੍ਰੋਟੈਕਸ਼ਨ ਦਾ ਕੰਮ ਚੱਲ ਰਿਹਾ ਤੇ ਇੱਥੇ ਆਪਾਂ ਬਾਈ ਜੀ ਨੂੰ ਮਿਲੇ ਸੀ, ਇਹਨਾਂ ਦਾ ਨਾਮ ਆ ਰਾਜ ਸਿੰਘ। ਚਲੋ ਆਜੋ ਇਹਨਾਂ ਨੂੰ ਪੁੱਛਦੇ ਹਾਂ। ਦੱਸੋ ਜੀ ਇਹਦੇ ਬਾਰੇ ਥੋੜਾ।
ये इसलिए किया जाता है कि जैसे अब लूज स्केलिंग होती है, कोई पत्थर आता है, मिट्टी आती है, इससे इसको बचाव करते हैं, इसकी प्रोटेक्शन के लिए किया जाता है ये।
ਹਾਂਜੀ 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 ਠੀਕ ਹੈ ਜੀ। ਇਹ ਦੱਸ ਰਹੇ ਨੇ ਕਿ ਇੱਥੇ ਅਸੀਂ ਥੋੜਾ ਜਾਲ ਜਾਲ ਵਗੈਰਾ ਲਗਾ ਦੇਣਗੇ ਤੇ ਨਾਲ ਪਲੇਟ ਲੱਗੂਗੀ, ਕਿਉਂਕਿ ਉੱਤੋਂ ਪੱਥਰ ਨਾ ਗਿਰਨ, ਇਸ ਲਈ ਇਹ ਕੰਮ ਕਰ ਰਹੇ ਨੇ। ਵਿੱਚ ਇੱਥੇ ਰੁਕੇ ਸੀ, ਰਾਜ ਸਿੰਘ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਮੀਂਹ ਪੈਣ ਦੇ ਨਾਲ ਇੱਥੇ ਪੱਥਰ ਖਿਸਕ ਕੇ ਕਈ ਵਾਰ ਐਕਸੀਡੈਂਟ ਹੋਇਆ, ਇਸ ਲਈ ਉਹਦੀ ਪ੍ਰੋਟੈਕਸ਼ਨ ਦੇ ਵਿੱਚ ਕੰਮ ਚੱਲ ਰਿਹਾ ਹੈ। ਰਸਤੇ ਦੇ ਵਿੱਚ ਆਉਂਦੇ ਆਉਂਦੇ ਸੁੱਖੀ ਦਾ ਸਾਈਕਲ ਹੋ ਗਿਆ ਖਰਾਬ, ਪੈਡਲ ਫ੍ਰੀ ਚੱਲਣ ਲੱਗ ਗਿਆ। ਤੇ ਸੁਖਪ੍ਰੀਤ ਪੁੱਛ ਕੇ ਆਇਆ ਉਹਨਾਂ ਨੂੰ, ਉਹ ਬੰਦੇ ਸਾਹਮਣੇ ਖੜੇ ਨੇ, ਉਹਨਾਂ ਨੂੰ ਪੁੱਛ ਕੇ ਆਇਆ ਕਿ ਕੋਈ ਇੱਥੇ ਮਕੈਨਿਕ ਹੈਗਾ। ਤੇ ਦੇਖਦੇ ਹਾਂ ਅੱਗੇ ਜਾ ਕੇ ਸਾਹਮਣੇ ਵੀ ਜੇਕਰ ਕੋਈ ਮਕੈਨਿਕ ਹੋਇਆ ਉੱਥੋਂ ਠੀਕ ਕਰਵਾਉਣੇ ਆ। ਤੇ ਸਫ਼ਰ ਦੇ ਵਿੱਚ ਆਉਂਦੇ ਆਉਂਦੇ ਮੇਰੇ ਵੀ ਚੱਕੇ ਦੇ ਵਿੱਚ ਬ੍ਰੇਕ ਲੱਗਣ ਲੱਗ ਗਏ ਸੀ, ਆ ਗੁੱਡੀਆਂ ਖਹਿਣ ਲੱਗ ਗਈਆਂ ਸੀ, ਤੇ ਮੈਂ ਦੋਨੋਂ ਬ੍ਰੇਕ ਖੋਲ ਹੀ ਦਿੱਤੇ। ਫਿਰ ਤੁਸੀਂ ਦੇਖ ਸਕਦੇ ਹੋ, ਫਿਰ ਬ੍ਰੇਕ ਖੋਲ ਹੀ ਦਿੱਤੇ ਮੈਂ। ਸੁਖਪ੍ਰੀਤ ਉਹਨਾਂ ਬੰਦਿਆਂ ਨੂੰ ਪੁੱਛ ਕੇ ਆਇਆ ਸੀਗਾ ਵੀ ਅੱਗੇ ਮਾਰਕੀਟ ਦੇ ਵਿੱਚ ਸਾਈਕਲ ਠੀਕ ਕਰਨ ਵਾਲਾ ਬੰਦਾ ਮਿਲ ਜਾਊਗਾ। ਚਲੋ ਹੁਣ ਰਸਤੇ ਦੇ ਵਿੱਚ ਤੁਰ ਕੇ ਜਾ ਰਹੇ ਹਾਂ, ਦੇਖਦੇ ਹਾਂ ਉੱਥੇ ਜਾ ਕੇ ਜੇਕਰ ਮਕੈਨਿਕ ਮਿਲ ਗਿਆ ਫਿਰ ਕਰਵਾਉਂਦੇ ਹਾਂ ਸਾਈਕਲ ਠੀਕ, ਉੱਥੋਂ ਚੱਲਦੇ ਹਾਂ ਫਿਰ ਅੱਗੇ। ਆਪਾਂ ਪਹੁੰਚ ਚੁੱਕੇ ਹਾਂ ਚੱਕੀ ਮੋੜ। ਇੱਥੇ ਆ ਕੇ ਬਾਈ ਨੂੰ ਸਾਈਕਲ ਦਿਖਾ ਰਹੇ ਹਾਂ। ਉਹਨਾਂ ਉਹ ਥੋੜਾ ਪੈਂਚਰ ਲਗਾ ਰਹੇ ਤੇ ਕਹਿੰਦੇ ਵੀ ਥੋੜਾ ਦੇਖਦੇ ਹਾਂ। ਇੱਥੇ ਆ ਕੇ ਖੜਾਏ ਨੇ ਆਪਾਂ ਨੇ ਸਾਈਕਲ, ਦੇਖਦੇ ਹਾਂ ਜੇਕਰ ਇਹਨਾਂ ਨੇ ਠੀਕ ਕਰ ਦਿੱਤਾ ਠੀਕ ਹੈ, ਨਹੀਂ ਤਾਂ ਫਿਰ ਧਰਮਪੁਰੇ ਜਾ ਕੇ ਸਾਈਕਲ ਠੀਕ ਕਰਾਉਣਾ ਪਊਗਾ। ਆਹ ਰਸਤਾ ਜਾ ਰਿਹਾ ਭੋਜਨਗਰ ਦੀ ਵੱਲ, ਇੱਥੇ ਬੋਰਡ ਲੱਗਿਆ ਹੋਇਆ ਭੋਜਨਗਰ ਗੜੀਆਰ ਦੀ ਵੱਲ। ਭੋਜਨਗਰ ਹੈਗਾ ਇੱਥੋਂ ਚੌਦਾਂ ਕਿਲੋਮੀਟਰ। ਤੇ ਇਹ ਰਸਤਾ ਜਾ ਰਿਹਾ ਥੱਲੇ ਨੂੰ, ਹੇਠਾਂ ਜਾ ਰਿਹਾ ਰਸਤਾ, ਤੇ ਇੱਧਰ ਚੌਦਾਂ ਕਿਲੋਮੀਟਰ ਅੱਗੇ ਭੋਜਨਗਰ। ਦੇਖਦੇ ਹਾਂ ਜੇ ਬਾਈਆਂ ਨੇ ਸਾਈਕਲ ਕਰ ਦਿੱਤਾ ਠੀਕ ਤਾਂ ਠੀਕ ਹੈ, ਨਹੀਂ ਫਿਰ ਧਰਮਪੁਰੇ ਜਾ ਕੇ ਦਿਖਾਉਣਾ ਪੈਣਾ, ਬਾਰਾਂ ਕਿਲੋਮੀਟਰ ਅੱਗੇ।
ਬਾਈ ਬੈਰਿੰਗ ਹੋ ਗਿਆ ਇਹਨਾਂ ਨੇ, ਜੇ ਇਹਨੂੰ ਆਪਾਂ ਇੱਕ ਗਰਾਰੀ ਤੇ ਵੀ ਨਹੀਂ ਹੋਣਾ ਨਾ ਇਹ।
ਅੱਛਾ ਹੂੰ
हाँ चलिए तो करवाना नीचे
ਫਿਰ ਹੁਣ
करवाना है ना नीचे छः किलोमीटर, पाँच की किलोमीटर नीचे
नीचे वहां से तो आ रहे हैं, फिर नीचे नहीं जाएंगे, आगे चले जाएंगे, आगे जाना है।
तो फिर तो दिल्ली होगा पैदल जाते हैं तो
हाँ, किसी से लिफ्ट ले लेते हैं।
ਆਪਾਂ ਪਹੁੰਚ ਚੁੱਕੇ ਸੀ ਚੱਕੀ ਮੋੜ ਤੇ ਬਾਈ ਨੇ ਸਾਈਕਲ ਠੀਕ ਕਰ ਦਿੱਤਾ। ਇਹ ਨੇ ਬਾਈ ਕਪਿਲ, ਜਿਨ੍ਹਾਂ ਨੇ ਸਾਈਕਲ ਠੀਕ ਕੀਤਾ। ਹੋਰ ਬਾਈ ਕਪਿਲ ਜੀ, ਵਧੀਆ ਹੀ ਐਨ। ਇਹ ਬਾਈ ਸਾਈਕਲ ਦਾ ਕੰਮ ਨਹੀਂ ਜਾਣਦੇ, ਤਾਂ ਵੀ ਇਹਨਾਂ ਨੇ ਸਾਈਕਲ ਸਾਡਾ ਠੀਕ ਕਰ ਦਿੱਤਾ, ਨਹੀਂ ਤਾਂ ਸਾਨੂੰ ਧਰਮਪੁਰੇ ਬਾਰਾਂ ਕਿਲੋਮੀਟਰ ਅੱਗੇ ਜਾਣਾ ਪੈਣਾ ਸੀ। ਧਰਮਪੁਰੇ ਹੀ ਹੈ ਹਨਾ ਵੀ ਅੱਗੇ ਸਾਈਕਲ ਵਾਲੇ ਧਰਮਪੁਰੀ ਨੇ ਹਨਾ ਜੀ। ਇਹ ਬਾਈ ਚੱਕੀ ਮੋੜ ਸਾਈਕਲ ਠੀਕ ਕਰਾਉਣ ਤੋਂ ਬਾਅਦ ਆ ਸਾਹਮਣੇ ਚੱਕੀ ਮੋੜ ਕੈਫੇ ਆ, ਦੇਖਦੇ ਆ ਅੰਦਰ ਜਾ ਕੇ ਕੁਝ ਖਾਣੇ ਪੀਣੇ ਆ, ਭੁੱਖ ਲੱਗੀ ਸੀ। ਰਾਸਤੇ ਦੇ ਵਿੱਚ ਰੁਕੇ ਆ, ਇੱਥੇ ਇੱਕ ਸੋਹਣਾ ਰੈਸਟੋਰੈਂਟ ਬਣਿਆ ਹੋਇਆ, ਮਾਰਕੀਟ ਜੀ ਬਣੀ ਹੋਈ ਆ, ਸੋਹਣੀ ਆ। ਬ੍ਰਾਂਡ ਵਗੈਰਾ ਹੈਗੇ ਨੇ ਇੱਥੇ, ਪਿਊਮਾ, ਨਮੈਰੋ ਕੰਪਨੀ ਆਊਟਲੈਟ ਹੈ, ਫੈਕਟਰੀ ਆਊਟਲੈਟ ਹੈਗਾ ਇੱਥੇ। ਆਪਾਂ ਇੱਥੇ ਰੁਕੇ ਸੀ, ਵੀਰ ਸਾਹਿਲ ਤੇ ਆਯੁਸ਼ ਮਿਲੇ ਨੇ ਤੇ ਇਹਨਾਂ ਨੂੰ ਇਹ ਕਸਬੇ ਬਾਰੇ ਪੁੱਛਿਆ ਸੀਗਾ। ਗਾਉਂ ਕਹਿੰਦੇ ਨੇ ਇਹ, ਕੌਣ ਸਾ ਗਾਉਂ ਵੀਰੇ? ਜਾਬਲੀ। ਜਾਬਲੀ ਗਾਉਂ ਆ ਜੀ ਇਹ। ਚਲੋ ਠੀਕ ਹੈ ਜੀ, ਚਲੋ ਮਿਲਦੇ ਆ ਫਿਰ। ਠੀਕ ਹੈ, ਜਾਬਲੀ ਗਾਉਂ ਆ ਜੀ, ਥੋੜਾ ਬਣਿਆ ਹੋਇਆ ਵਧੀਆ। ਕਾਫੀ ਚੰਗੀ ਮਾਰਕੀਟ ਬਣੀ ਹੋਈ ਹੈ ਇੱਥੇ, ਵਧੀਆ ਮਾਰਕੀਟ ਬਣੀ ਹੋਈ ਹੈ ਜੀ। ਗਾਉਂ ਆ ਜਾਬਲੀ। ਸੁਖਪ੍ਰੀਤ ਵੀਡੀਓ ਬਣਾ ਰਿਹਾ ਆਪਣੀ।
ਗੂਗਲ ਮੈਪ ਤੇ ਚੈੱਕ ਕਰੀ ਮਾੜਾ ਜਿਹਾ, ਕਸੌਲੀ ਕਿੰਨਾ ਰਹਿ ਗਿਆ।
ਇਹ ਮਾਰਕੀਟ ਬਣੀ ਹੋਈ ਆ ਗਾਉਂ ਜਾਬਲੀ, ਗਾਉਂ ਜਾਬਲੀ ਹੈ ਜੀ ਇਹ। ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ। ਚੱਕੀ ਮੋੜ ਤੋਂ ਲੈ ਕੇ ਉਰੇ ਤੱਕ ਸਾਈਕਲ ਵਧੀਆ ਚੱਲੇ ਨੇ, ਵਧੀਆ ਜਾਣੀ ਕਿ ਵਧੀਆ ਰਫ਼ਤਾਰ ਤੇ ਆਏ ਆ। ਪਿੱਛੇ ਤਾਂ ਕਾਫੀ ਜ਼ੋਰ ਲੱਗ ਰਿਹਾ ਸੀ ਕਿਉਂਕਿ ਉਚਾਈ ਕਾਫੀ ਸੀ। ਇੱਧਰ ਜਾਣੀ ਕਿ ਸਾਈਕਲ ਵਧੀਆ ਵਧੀਆ ਰਫ਼ਤਾਰ ਤੇ ਆਏ ਆ। ਮੈਨੂੰ ਲੱਗਦਾ ਜਲਦੀ ਹੀ ਕਸੌਲੀ ਪਹੁੰਚ ਜਾਵਾਂਗੇ। ਥੋੜਾ ਦਮ ਲੈਣ ਲਈ ਉਰੇ ਰੁਕੇ ਸੀਗੇ। ਆ ਦੇਖੋ ਵਿਊ, ਉਧਰੋਂ ਆ ਰਿਹਾ ਥੋੜੇ ਉਧਰੋਂ ਆ ਰਿਹਾ ਟਰੱਕ ਜਿਹਦੇ ਵਿੱਚ ਵਜਨ ਹੋਊ ਕਾਫੀ। ਦੇਖੋ ਰਿੰਗਦਾ ਆਉਂਦਾ ਯਾਰ ਅੱਠ ਸੌ ਪਚਵੰਜਾ ਵਾਂਗ। ਕੀ ਕਹਿਣਾ ਚਾਹੁੰਦਾ ਸੁਖੀ? ਘਾਟ ਪੈਂਦਾ।
ਇੱਥੇ ਥੋੜਾ ਪ੍ਰੋਟੈਕਸ਼ਨ ਦਾ ਕੰਮ ਚੱਲ ਰਿਹਾ, ਤਾਂ ਕਰਕੇ ਟ੍ਰੈਫਿਕ ਰੋਕ ਦਿੱਤੀ ਗਈ ਸੀ ਤੇ ਹੁਣ ਟ੍ਰੈਫਿਕ ਖੁੱਲ ਚੁੱਕੀ ਆ। ਆਪਾਂ ਪਹੁੰਚ ਚੁੱਕੇ ਹਾਂ ਸਨਵਾਰਾ ਦੇ ਟੋਲ ਪਲਾਜ਼ਾ ਤੇ। ਟੋਲ ਦੇ ਥੋੜਾ ਪਿੱਛੇ ਹਟਵਾਂ ਪੰਜਾਬੀ ਫੈਮਿਲੀ ਢਾਬਾ ਬਣਿਆ ਹੋਇਆ, ਦੇਖਦੇ ਹਾਂ ਇੱਥੇ ਕੁਝ ਖਾਂਦੇ ਆ। ਸਰਵਾਨਾ ਦੇ ਟੋਲ ਪਲਾਜ਼ੇ ਤੇ ਰੁਕੇ ਹੋਏ ਆ। ਇੱਥੇ ਮੌਸਮ ਥੋੜਾ ਬੱਦਲਵਾਈ ਵਾਲਾ ਹੋ ਗਿਆ, ਸ਼ਾਇਦ ਬਾਰਿਸ਼ ਵੀ ਹੋ ਸਕਦੀ ਹੈ ਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਰੋਟੀ ਖਾਣ ਲਈ ਰੁਕੇ ਆ, ਪੰਜਾਬੀ ਫੈਮਿਲੀ ਢਾਬਾ, ਦਿਖਾਉਂਦੇ ਆ ਤੁਹਾਨੂੰ ਵਿਊ। ਹਾਂਜੀ ਸੁਖਪ੍ਰੀਤ ਜੀ, ਕਿਵੇਂ ਦਾ ਲੱਗ ਰਿਹਾ ਵਿਊ?
ਵਧੀਆ ਲੱਗ ਰਿਹਾ, ਵਧੀਆ। ਉਰੇ ਬਾਹਰ, ਇੱਥੇ ਬਾਹਰ ਬਹਿ ਕੇ ਖਾਵਾਂਗੇ ਰੋਟੀ ਆਪਾਂ।
ਹੂੰ ਵਿਊ ਬੜਾ ਘੈਂਟ ਹੈ ਨਾ।
ਸੋਹਣਾ ਵਿਊ ਆ।
ਪੰਜਾਬੀ ਫੈਮਿਲੀ ਢਾਬੇ ਤੋਂ ਰੋਟੀ ਖਾਣ ਤੋਂ ਬਾਅਦ ਬਸ ਹੁਣ ਸਾਈਕਲ ਸਾਈਕਲ ਚੱਕਦੇ ਆ ਤੇ ਤੁਰਦੇ ਆ ਬਸ ਟੋਲ ਪਲਾਜ਼ੇ ਤੋਂ ਅੱਗੇ ਧਰਮਪੁਰ ਜਾ ਕੇ ਰੁਕਦੇ ਆ। ਧਰਮਪੁਰ ਜਾ ਕੇ ਰੁਕਦੇ ਆ ਸੁੱਖਾ ਨਾ?
ਧਰਮਪੁਰ।
ਹਾਂ, ਧਰਮਪੁਰ ਜਾ ਕੇ ਰੁਕਦੇ ਆ ਮੈਂ ਕਿਹਾ।
ਟੈਂਟ ਲਾਵਾਂਗੇ ਧਰਮਪੁਰ ਜਾ ਕੇ।
ਧਰਮਪੁਰ ਲਾਉਣਾ ਜਾਂ ਅੱਗੇ ਫਿਰ ਕਸੌਲੀ ਜਾਣਾ, ਜੇ ਤਾਂ ਮੌਸਮ ਨਾ ਖਰਾਬ ਹੋਇਆ।
ਉਧਰ ਧਰਮਪੁਰ ਪਹੁੰਚਦੇ ਆ। ਆ ਇੱਕ ਆਇਆ ਨਾ ਸਾਈਕਲ ਦਾ ਵੀ ਦਿਖਾਉਣਾ ਥੋੜਾ ਜਿਹਾ ਆਪਾਂ ਤੁਹਾਨੂੰ।
ਹਾਂ, ਥੋੜਾ ਸਾਈਕਲ ਦਾ, ਸਾਡਾ ਸਾਈਕਲ ਖਰਾਬ ਹੋ ਗਿਆ ਸੀ ਜੀ।
ਉੱਥੇ ਨਹੀਂ ਹੋਇਆ ਆਪਣਾ ਕਿਹੜਾ ਸੀ ਉਹ, ਕਿਹੜਾ ਸੀ ਉਹ ਆਪਣਾ ਉਹ ਆਹ ਚੱਕੀ, ਚੱਕੀ ਮੋੜ ਤੇ
ਹਾਂ, ਇਹ ਥੋੜਾ ਸਾਨੂੰ ਦਿਖਾਉਣਾ ਪੈਣਾ ਧਰਮਪੁਰ ਹਨਾ। ਚੱਕੀ ਮੋੜ, ਚੱਕੀ ਮੋੜ ਤੇ ਜਾ ਕੇ ਸਾਡਾ ਸਾਈਕਲ ਖਰਾਬ ਹੋ ਗਿਆ ਸੀ। ਹੁਣ ਜਾ ਕੇ ਧਰਮਪੁਰੇ ਪਹਿਲਾਂ ਇਹਨੂੰ ਦਿਖਾਵਾਂਗੇ, ਜੇ ਤਾਂ ਟਾਈਮ ਰਹਿ ਗਿਆ ਫਿਰ ਕਸੌਲੀ ਜਾਵਾਂਗੇ, ਨਹੀਂ ਫਿਰ ਇੱਥੇ ਟੈਂਟ ਲਾ ਲਾਂਗੇ ਨਾ ਧਰਮਪੁਰੇ।
ਆ ਜਾ।
ਰੋਟੀ ਖਾ ਕੇ ਆਪਾਂ ਤੁਰ ਪਏ ਆ ਤੇ ਆ ਸਨਵਾਰ ਵਾਲਾ ਟੋਲ ਪਲਾਜ਼ਾ ਕ੍ਰਾਸ ਕਰ ਰਹੇ ਆ।
ਇੱਧਰ ਆ ਕੇ
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਪੁਲਿਸ ਸਟੇਸ਼ਨ ਧਰਮਪੁਰ। ਉਹ ਸਾਹਮਣੇ ਬੋਰਡ ਦਿਖ ਰਿਹਾ, ਕਸੌਲੀ ਵੱਲ ਨੂੰ ਜਾਣ ਦਾ ਰਸਤਾ ਦੱਸ ਰਿਹਾ, ਉਹ ਬੋਰਡ ਸਾਹਮਣੇ ਆ। ਤੇ ਹੁਣ ਅਸੀਂ ਫੈਸਲਾ ਕਰ ਹੀ ਲਿਆ ਕਿ ਕਸੌਲੀ ਜਾ ਕੇ ਹੀ ਰੁਕਾਂਗੇ। ਬਾਕੀ ਪੁੱਛਦੇ ਹਾਂ ਸੁਖਪ੍ਰੀਤ ਜੀ ਤੋਂ। ਦੱਸੋ ਸੁਖਪ੍ਰੀਤ ਜੀ।
ਕਸੌਲੀ
ਹਾਂ
ਆ ਫੈਸਲਾ ਲਿਆ ਨੌਜਵਾਨਾਂ ਨੇ ਕਸੌਲੀ ਜਾਣ ਦਾ। ਕਿਉਂ ਯਾਰ, ਜੇ ਉਰੇ ਰੁਕਾਂਗੇ ਤਾਂ ਰੁਕਣ ਦਾ ਪ੍ਰੋਗਰਾਮ ਸੀ, ਸਾਈਕਲ ਦਿੱਕਤ ਦੇ ਰਿਹਾ ਜੀ।
ਹਾਂ, ਉਹ ਹੂੰ
ਹੁਣ ਚੱਲ ਓਕੇ ਆ, ਮੈਨੂੰ ਲੱਗਦਾ ਕਸੌਲੀ ਕੋਈ ਨਾ ਕੋਈ ਦੁਕਾਨ ਆਪਾਂ ਨੂੰ ਮਿਲ ਜਾਣੀ ਆ, ਉੱਥੇ ਦਿਖਾ ਲਈਏ, ਚੰਗੀ ਗੱਲ, ਇੱਕ ਦਿਨ ਬਚ ਜੂ ਆਪਣਾ।
ਹਾਂ ਹਾਂ, ਆ ਗਿਆ ਜੀ ਧਰਮਪੁਰੇ ਸ਼ਹਿਰ ਦਾ ਚੌਂਕ। ਇੱਥੋਂ ਆਪਾਂ ਆਹ ਰਸਤਾ ਮੁੜਾਂਗੇ, ਇਹ ਸਿੱਧਾ ਜਾਊ ਕਸੌਲੀ ਵੱਲ। ਥਾਣੇ ਤੋਂ ਤਕਰੀਬਨ ਸੌ ਦੋ ਸੌ ਮੀਟਰ ਦੀ ਦੂਰੀ ਤੇ ਇਹ ਰਸਤਾ ਕਸੌਲੀ ਵੱਲ ਨੂੰ ਜਾਂਦਾ। ਆਪਾਂ ਇੱਥੋਂ ਬਸ ਕਸੌਲੀ ਵੱਲ ਨੂੰ ਚੱਲਾਂਗੇ। ਉਹ ਸਾਹਮਣੇ ਵਾਲਾ ਰਸਤਾ ਸ਼ਿਮਲੇ ਵੱਲ ਚਲੇ ਜਾਂਦਾ। ਪੁਰ ਵਾਲੇ ਚੌਂਕ ਤੋਂ ਮੁੜ ਕੇ ਆਪਾਂ ਇੱਥੇ ਆ ਕਸੌਲੀ ਵਾਲਾ ਵਾਲੇ ਰਸਤੇ ਤੇ ਆ ਚੁੱਕੇ ਆ। ਤੇ ਤੁਹਾਨੂੰ ਜਿੱਥੋਂ ਆਪਾਂ ਆਏ ਆ ਨੀਚੇੋਂ, ਤੁਹਾਨੂੰ ਉਹਨਾਂ ਦਾ ਉੱਥੇ ਦਾ ਵਿਊ ਦਿਖਾਉਨੇ ਆ। ਦੇਖੋ, ਉਹ ਸਾਹਮਣੇ ਆਪਾਂ ਸਾਹਮਣੇ ਆਪਾਂ ਇੱਥੇ ਦੀ ਆਹ ਉਚਾਈ ਨੂੰ ਪਾਰ ਕਰਕੇ ਆਹ ਕਸੌਲੀ ਵਾਲੇ ਰਸਤੇ ਤੇ ਪਹੁੰਚੇ ਆ। ਹਾਂਜੀ ਸੁਖਪ੍ਰੀਤ ਜੀ, ਕਿਵੇਂ ਦਾ ਲੱਗਿਆ ਸਫ਼ਰ?
ਸਫ਼ਰ ਘੈਂਟ ਲੱਗਿਆ ਜੀ, ਬਹੁਤ ਵਧੀਆ ਰਿਹਾ ਸਫ਼ਰ।
ਹਾਂ
ਆਹ ਪਹਾੜਾਂ ਨੂੰ ਹੁਣ ਦੇਖ ਕੇ ਖੁਸ਼ੀ ਜੀ ਹੁੰਦੀ ਆ ਵੀ ਆਹ ਪਹਾੜ ਪਾਰ ਕਰਕੇ ਆਏ ਆਪਾਂ।
ਹਾਂ ਹਾਂ ਹੈਨਾ।
ਚੱਲ ਬਈ,
ਇਹ ਆਪਾਂ ਜਾ ਰਹੇ ਹਾਂ ਕਸੌਲੀ ਵਾਲੇ ਰਸਤੇ ਦੇ ਉੱਤੇ, ਸਿੰਗਲ ਵੇ ਆ ਜੀ ਇਹ। ਤੇ ਦੇਖੋ ਵਿਊ ਜੀ, ਕਿੱਦਾਂ ਦਾ ਲੱਗ ਰਿਹਾ ਵਿਊ, ਦੱਸਿਓ ਜਰੂਰ ਕਮੈਂਟਾਂ 'ਚ। ਹਾਂਜੀ ਸੁਖਪ੍ਰੀਤ ਜੀ, ਕਿਵੇਂ ਦਾ ਲੱਗ ਰਿਹਾ ਨਜ਼ਾਰਾ ਉਰੇ?
ਸੋਹਣਾ ਲੱਗਦਾ ਵੀਰੇ ਹਲੇ ਤੱਕ ਤਾਂ।
ਉਹ ਸਾਹਮਣੇ ਉਹ ਹੇਠੋਂ ਅਸੀਂ ਉੱਪਰ ਆਏ ਆ ਜੀ। ਤਕਰੀਬਨ ਕਿੰਨੇ ਕਿਲੋਮੀਟਰ ਦਾ ਸਫ਼ਰ ਹੋਊ ਸੁਖਪ੍ਰੀਤ ਜੀ ਇੱਥੋਂ ਹੇਠੋਂ?
ਕਿੱਥੋਂ ਕਸੌਲੀ ਨੂੰ?
ਨਹੀਂ ਨਹੀਂ, ਉਹ ਸਾਹਮਣੇ ਜਿੱਥੋਂ ਆਪਾਂ ਉਹ ਨੀਚੇ ਤੋਂ ਆਏ ਆ, ਇੱਧਰ ਵੱਲ ਦਾ ਕਿੰਨੇ ਕਿਲੋਮੀਟਰ ਹੋਊ?
ਇਹ ਦੇਖਣ ਨੂੰ ਤਾਂ ਵੀਡੀਓ 'ਚ ਘੱਟ ਲੱਗਦਾ, ਪਰ ਇਹ ਦੋ ਤਿੰਨ ਕਿਲੋਮੀਟਰ ਦਾ ਸਫ਼ਰ ਹੁੰਦਾ ਹੈ।
ਹਾਂ, ਕਾਫੀ ਹੁੰਦਾ ਹੈ ਨਾ।
ਹਾਂ।
ਵਿੱਚ ਕਸੌਲੀ ਇੰਟਰਨੈਸ਼ਨਲ ਪਬਲਿਕ ਸਕੂਲ ਦਾ ਬੋਰਡ ਲੱਗਿਆ ਹੋਇਆ ਦੇਖਿਆ। ਦਿਖਾਉਂਦੇ ਆ ਤੁਹਾਨੂੰ ਕਸੌਲੀ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਬਿਲਡਿੰਗ। ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਰਸਤੇ ਦੇ ਵਿੱਚ ਰੁਕੇ ਸੀਗੇ, ਇੱਥੇ ਦਾ ਵਿਊ ਦਿਖਾਉਂਦੇ ਆ ਤੁਹਾਨੂੰ। ਇੱਥੇ ਇਹ ਕਸੌਲੀ ਵਾਲੇ ਸਾਰੇ ਰਾਸਤੇ ਦੇ ਉੱਤੇ ਜ਼ਿਆਦਾਤਰ ਜ਼ਿਆਦਾ ਤੋਂ ਜ਼ਿਆਦਾ ਇਹ ਚੀਲ ਦੇ ਦਰਖਤ ਹੀ ਮਿਲਦੇ ਨੇ।
ਬੋਰਡ ਤੇ ਲਿਖਿਆ ਹੋਇਆ ਗੜਖਲ। ਆਪਾਂ ਪਹੁੰਚ ਚੁੱਕੇ ਹਾਂ ਗਾਉਂ ਗੜਖਲ। ਅੱਜ ਦਾ ਦਿਨ ਆਪਾਂ ਗੜਖਲ ਗਾਉਂ ਦੇ ਵਿੱਚ ਹੀ ਰੁਕਾਂਗੇ। ਆਪਾਂ ਗੜਖਲ ਗਾਉਂ ਦੇ ਅੰਦਰ ਮਾਰਕੀਟ ਦੇ ਵਿੱਚ ਆ ਚੁੱਕੇ ਹਾਂ ਤੇ ਖੱਬੇ ਹੱਥ ਕਸੌਲੀ ਨੂੰ ਰਸਤਾ ਜਾਂਦਾ, ਆਪਾਂ ਖੱਬੇ ਹੱਥ ਮੁੜਾਂਗੇ। ਆਪਾਂ ਪਹੁੰਚ ਚੁੱਕੇ ਹਾਂ ਗੜਖਲ ਗਾਉਂ ਦੀ ਮਾਰਕੀਟ ਦੇ ਵਿੱਚ। ਇਹ ਸਾਰਾ ਨਜ਼ਾਰਾ ਗੜਖਲ ਗਾਉਂ ਦੀ ਮਾਰਕੀਟ ਦਾ। ਗੜਖਲ ਗਾਉਂ ਦਾ ਗਰਾਊਂਡ ਹੈ ਜੀ। ਇੱਥੇ ਆਪਾਂ ਨੇ ਇੱਥੇ ਦੇ ਪ੍ਰਧਾਨ ਤੋਂ ਪਰਮਿਸ਼ਨ ਲੈ ਲਈ ਹੈ, ਇੱਥੇ ਲਗਾਵਾਂਗੇ ਟੈਂਟ। ਤੇ ਕਸੌਲੀ ਉੱਥੇ ਏਅਰ ਫੋਰਸ ਦੇ ਅੰਡਰ ਆਉਂਦਾ ਉਹ, ਉੱਥੇ ਫਿਰ ਆਪਾਂ ਨੂੰ ਟੈਂਟ ਲਾਉਣ ਦੀ ਪਰਮਿਸ਼ਨ ਨਹੀਂ ਮਿਲਣੀ ਸੀ, ਇਸ ਕਰਕੇ ਆਪਾਂ ਗਾਉਂ ਗੜਖਲ ਰੁਕ ਚੁੱਕੇ ਹਾਂ। ਦੇਖੋ ਇੱਥੋਂ ਦਾ ਨਜ਼ਾਰਾ। ਆਪਾਂ ਨੇ ਟੈਂਟ ਲਗਾ ਲਿਆ ਜੀ ਗਰਾਊਂਡ ਦੇ ਵਿੱਚ, ਅੱਜ ਦੇਖੋ। ਤੇ ਮੈਂ ਤੇ ਸੁਖਪ੍ਰੀਤ ਨੇ ਟੈਂਟ ਲਗਾ ਲਿਆ ਹੈ ਤੇ ਅੱਜ ਰਾਤ ਕਰਾਂਗੇ ਇੱਥੇ ਰੈਸਟ। ਸਵੇਰੇ ਚੱਲਦੇ ਆਪਾਂ ਕਸੌਲੀ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਇੱਥੇ ਆਪਾਂ ਕਰਦੇ ਹਾਂ ਬਲੌਗ the and. ਬਣੇ ਰਹੋ ਆਪਣੇ ਚੈਨਲ ਦੇ ਉੱਤੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ।